ਸਤਿ ਸ੍ਰੀ ਅਕਾਲ ਜੀ। ਹੋਰ ਭਰਾ ਸਾਰੇ ਠੀਕ ਠਾਕ ਹੈ? ਵਧੀਆ ਜੀ। ਹੋਰ ਬਾਈਆਂ ਦੇ ਜਾਨਵਰ ਵੀ ਵਧੀਆ ਹੋਣਗੇ, ਠੀਕ ਠਾਕ ਹੋਣਗੇ। ਤੇ ਭਰਾ, ਮੰਕੋਵਾਲ ਪਿੰਡ ਬਾਜੀ ਹੋਈ ਤੀ 15 ਤਰੀਕ ਨੂੰ, 15 ਮਈ ਨੂੰ ਬਾਜੀ ਹੋਈ ਤੀ ਉੱਥੇ। ਤੇ ਉੱਥੇ ਬਾਜੀ ਬਹੁਤ ਘੈਂਟ ਹੋਈ, ਬਹੁਤ ਵਧੀਆ ਹੋਈ। ਬਾਈ ਨੇ ਇਨਾਮ ਵੀ ਦਿੱਤੇ ਆ। ਮੇਰੇ ਖਿਆਲ 'ਚ ਇੱਕ ਫਰਿੱਜ ਦਾ, ਕੂਲਰ ਦਾ, ਇੱਕ ਪੱਖਾ ਤਾ, ਬਾਕੀ ਕੱਪ ਤਾ। ਰੋਟੀ ਪਾਣੀ ਬਹੁਤ ਘੈਂਟ ਬਾਈ ਬਾਈਆਂ ਦਾ ਤਾ। ਤੇ ਵੀਰ, ਉੱਥੇ ਨਾ ਇੱਕ ਚੱਲਦੀ ਬਾਜੀ 'ਚ ਮੁੰਡਾ ਫੜ ਲਿਆ ਤਾ ਉੱਥੇ ਕਬੂਤਰਬਾਜ਼ ਭਰਾ ਨੇ ਇੱਕ ਨੇ। ਉਹਦਾ ਕਬੂਤਰ ਵੀ ਫੜ ਕੇ, ਪਤਾ ਨਹੀਂ ਫੜ ਕੇ ਲੈ ਚੱਲਿਆ ਤਾ, ਨਹੀਂ ਲੈ ਚੱਲਿਆ ਤਾ, ਰੱਬ ਜਾਣੇ ਬਾਈ, ਉਹਨੂੰ ਬੰਦੇ ਨੂੰ ਪਤਾ ਤਾ। ਤਾਂ ਉਹਦਾ ਕਬੂਤਰ ਫੜ ਕੇ ਉਹ ਉੱਥੇ ਲੁਕੋਣ ਲੁਕੋਣ ਲੱਗਿਆ ਜਾਂ ਫੜ ਕੇ ਹੱਥ 'ਚ ਰੱਖਿਆ ਹੋਣਾ ਉਹਨੇ। ਤਾਂ ਦੂਏ ਭਰਾ, ਕਬੂਤਰ ਵਾਲੇ ਭਰਾ ਨੇ ਜਾ ਕੇ ਉਹਦੇ ਨੂੰ ਫੜ ਕੇ, ਚੱਲ ਹੱਥੋਂ ਪਾਈ ਮਾੜਾ ਮੋਟਾ ਹੋਏ ਹੋਣੇ ਆ। ਤਾਂ ਫਿਰ ਉਹ ਚੱਲ ਇਹ ਵੀਡੀਓ ਆਪਾਂ ਚਲੋ ਇੱਦਾਂ ਹੀ ਪਾ ਤੀ ਆਪਾਂ ਨੇ ਬਾਈ, ਇਹ ਸਾਰੀ ਵੀਡੀਓ 'ਚ ਆਪਣੀ ਇਕੱਠੀ ਕਰਕੇ ਆਪਾਂ ਨੇ ਇਹ ਪਾ ਤੀ ਵੀਡੀਓ। ਇਹ ਵੀਡੀਓ ਪਾਈ ਹੋਈ ਤਾਂ ਵੀਰ ਭਰਾ ਦਾ ਫੋਨ ਆ ਗਿਆ, ਕਹਿੰਦਾ ਬਾਈ ਯਾਰ, ਕਹਿੰਦਾ ਵੀ ਮੇਰੀ ਗਲਤੀ ਨਹੀਂ ਨਾ ਉਹਦੇ ਵਿੱਚ ਹੈਗੀ, ਵੀ ਮੈਨੂੰ ਕਿਸੇ ਬੰਦੇ ਨੇ ਕਬੂਤਰ ਫੜਾ ਕੇ ਚਲੇ ਗਿਆ, ਨਾਲ ਪੈਸੇ ਦੇ ਕੇ ਚਲੇ ਗਿਆ। ਉਹ ਬੰਦੇ ਨੇ, ਮੈਂ ਕਿਹਾ ਬਾਈ ਤੂੰ ਆਪਣੀ ਮੈਨੂੰ ਵੀਡੀਓ ਬਣਾ ਕੇ ਪਾ ਦੇ ਵੀ ਜਿੱਕਣ ਤੇਰੀ ਗੱਲਬਾਤ ਹੈਗੀ ਉੱਥੇ ਹੋਈ ਤੇਰੇ ਨਾਲ, ਜਿੱਦਾਂ ਹੋਈ ਬੀਤੀ ਤੇਰੇ ਨਾਲ, ਵੀ ਆਪਾਂ ਤੇਰੀ ਵੀਡੀਓ ਆਪਾਂ ਦੁਬਾਰਾ ਫੇਰ ਪਾ ਦਾਂਗੇ ਨੈੱਟ ਤੇ। ਜਿਹੜਾ ਵੀ ਤੈਂ ਗੱਲ ਕਹਿਣੀ ਆਪਣੀ ਦਿਲ ਦੀ ਤੂੰ ਕਹਿ ਦੇ ਤੂੰ। ਚੱਲ ਫਿਰ ਉਹ ਵੀਰ ਨੇ ਆਪਾਂ ਨੂੰ ਵੀਡੀਓ ਬਣਾ ਕੇ ਪਾਈ ਆ। ਬਾਕੀ ਰੱਬ ਜਾਣੇ ਬਾਈ, ਬਾਕੀ ਆਪਾਂ ਉਹ ਵੀਡੀਓ ਵੀਰ ਦੀ ਪਿੱਛੇ ਲਾ ਦੇਣੀ। ਤੇ ਚੱਲ ਜਿਹੜੇ ਬਾਈ ਕਹਿੰਦੇ ਬਾਈ ਯਾਰ ਗਲਤੀ, ਇਨਸਾਨ ਦੀ ਗਲਤੀ, ਕਿਆ ਪਤਾ ਉਹਦੀ ਗਲਤੀ ਨਾ ਹੋਵੇ ਯਾਰ। ਵੈਸੇ ਤਾਂ ਆਪਾਂ ਨੂੰ ਕਮੇਟੀ ਵਾਲਿਆਂ ਦੇ, ਕਾਪੀ ਵਾਲਿਆਂ ਦੇ ਕਹਿਣ ਦੇ ਬਗੈਰ ਪਿੰਡ 'ਚ ਨਹੀਂ ਘੁੰਮਣਾ ਚਾਹੀਦਾ। ਉਹ ਪੈਣੀ ਵਾਰਨਿੰਗ ਦੇ ਦਿੰਦੇ ਆ ਉਹ ਵੀ ਭਾਈ ਜੇ ਪਿੰਡ ਦੇ ਬਾਹਰ ਪਿੰਡ 'ਚ ਘੁੰਮਦਾ ਬੰਦਾ ਨਜ਼ਰ ਆ ਗਿਆ, ਤੁਹਾਡੇ ਕਬੂਤਰ ਕੱਟ ਦਿੱਤਾ ਜਾਵੇਗਾ। ਜਾਂ ਸਪੈਸ਼ਲ ਪੋਸਟਾਂ ਪਰ ਵੀ ਲਿਖ ਕੇ ਲਾਇਆ ਹੁੰਦਾ ਉਹਨਾਂ ਨੇ ਵੀ ਪਿੰਡ 'ਚ ਘੁੰਮਣ ਵਾਲੇ ਦਾ ਕਬੂਤਰ ਕੱਟਿਆ ਜਾਵੇਗਾ। ਜਦ ਤੱਕ ਕਮੇਟੀ ਮੈਂਬਰ ਜਾਂ ਫਿਰ ਕਾਪੀ ਵਾਲਾ ਜਦ ਤੱਕ ਕਹਿੰਦਾ ਨਹੀਂ ਨਾ ਵੀ ਕਬੂਤਰ ਫੜ ਲਿਆ, ਲਿਆ, ਚੱਕ ਲਿਆ, ਜਦ ਤੱਕ ਬਾਈ ਬਿਨਾਂ ਪੁੱਛੇ ਨਾ ਜਾਇਆ ਕਰੋ, ਨਾ ਘੁੰਮੇ ਕਰੋ, ਨਾ ਕਿਸੇ ਦਾ ਕਬੂਤਰ ਫੜੇ ਕਰੋ। ਚੱਲ ਬਾਈ ਚਾਂਸ ਜੇ ਕਿਸੇ ਦਾ ਫੜ ਵੀ ਲਿੱਤਾ ਤਾਂ ਕਾਪੀ ਵਾਲੇ ਨੂੰ ਜਾ ਕੇ ਦੇ ਦਿਓ ਵੀ ਹਾਂ ਭਾਈ ਮੈਂ ਕਾਪੀ ਵਾਲੇ ਕਬੂਤਰ ਫੜਾਉਣ ਚੱਲਿਆ, ਜਾਂ ਪਿੰਡ ਦੇ ਕਮੇਟੀ ਮੈਂਬਰ ਨੂੰ ਕਹਿ ਦਿਓ ਵੀ ਭਾਈ ਉਹਨੂੰ ਕਬੂਤਰ ਫੜਾਉਣ ਚੱਲੇ ਆ। ਕਬੂਤਰ ਫੜ ਕੇ ਹੱਥ 'ਚ ਨਾ ਖੜੋ। ਜੇ ਹੋਰ ਨਹੀਂ, ਜੇ ਫੜਨ ਜਾਣਾ ਤਾਂ ਪਿੰਡ ਦਾ ਕੋਈ ਨਾ ਕੋਈ ਸਾਥ ਹੋਣਾ ਚਾਹੀਦਾ ਤੁਹਾਡੇ, ਵੀ ਅਗਲਾ ਦੂਆ ਬੰਦਾ ਤੁਹਾਨੂੰ ਉਂਗਲੀਆਂ ਚੱਕ ਜਾਵੇ। ਕਿ ਕਈ ਪਿੰਡ ਵਿੱਚ ਬਾਈ ਕਬੂਤਰਬਾਜੀ ਸਹੀ ਮੰਨੀ ਬੰਦੇ ਇਤਰਾਜ਼ ਕਰਦੇ ਆ ਘੁੰਮਣ ਕਰਨ ਤੇ, ਕੋਠੇ ਚੜ੍ਹਨੇ ਤੇ। ਚਲੋ ਵੀਰੇ, ਵੱਧ ਗੱਲਾਂ ਨਾ ਕਰਦੇ ਹੋਏ ਆਪਾਂ ਤੁਹਾਨੂੰ ਵੀਡੀਓ ਉਹ ਵੀਰ ਦੀ ਆਪਣਾ ਵੀਡੀਓ ਨਾਲ ਲਾ ਦੇਣੀ ਆਪਾਂ ਨੇ। ਪਿੰਡ ਮੰਕੋਵਾਲ ਦੀ ਕਹਾਣੀ ਆ।
ਚਲੋ ਬਾਈ ਨੂੰ ਪਤਾ ਨਹੀਂ ਵਿਚਾਰੇ ਦੀ ਗਲਤੀ ਹੈਗੀ ਨਹੀਂ ਹੈਗੀ, ਚਲੋ ਮਾਫ ਕਰ ਦਿਓ ਵਿਚਾਰੇ ਨੂੰ, ਜਿੱਦਾਂ ਵੀ ਹੋਈ ਗੱਲਬਾਤ ਉਹਦੀ। ਤੇ ਚਲੋ ਠੀਕ ਆ ਵੀਰ, ਆਪਾਂ ਲਾਉਂਦੇ ਵੀਰ ਦੀ ਵੀਡੀਓ ਨਾਲ।
ਹੈਲੋ ਵੀਰੇ, ਜਿਹੜਾ ਤੁਸੀਂ ਕਬੂਤਰ ਕਹਿੰਦੇ ਸੀ ਵੀਰੇ ਵੀ ਆਹ ਮੁੰਡੇ ਨੇ ਫੜਿਆ, ਚੋਰ ਹੈ ਇਹ, ਉਹ ਮੁੰਡਾ 200 ਰੁਪਇਆ ਦੇ ਕੇ ਗਿਆ ਸੀ ਨਾਲ ਵੀਰੇ। ਉਹ ਕਹਿੰਦਾ ਵੀਰੇ ਕਬੂਤਰ ਫੜੀ, ਕਹਿੰਦਾ ਮੈਂ ਪਿੰਜਰਾ ਲਿਆਵਾਂ। ਉਹ ਕਹਿੰਦਾ ਵੀਰੇ ਹਾਂ, ਉਹ ਮੁੰਡਾ ਆਇਆ ਨਹੀਂ ਹੈਗਾ, ਠੀਕ ਆ। ਨਾਲ 200 ਰੁਪਇਆ ਦੇ ਕੇ ਗਿਆ ਸੀ ਵੀਰੇ ਉਹ, ਠੀਕ ਆ। 200 ਰੁਪਇਆ ਦੇ ਕੇ ਗਿਆ। ਉਹ ਕਹਿੰਦਾ ਵੀਰੇ ਦੂਜਾ ਮੁੰਡਾ ਆ ਗਿਆ ਕਬੂਤਰ ਲੈਣ। ਉਹ ਕਹਿੰਦਾ ਵੀਰੇ ਕਬੂਤਰ ਕਿਹਦਾ ਵਾ? ਵੀਰੇ ਪਤਾ ਨਹੀਂ, ਉਹ ਮੁੰਡਾ ਦੇ ਕੇ ਗਿਆ ਵੀ ਉਹ ਮੁੰਡਾ ਆ ਗਿਆ ਵੀ ਫਿਰ ਤੂੰ, ਉਹ ਕਹਿੰਦਾ ਮੇਰਾ ਕਬੂਤਰ ਆ। ਮੈਂ ਵੀਰੇ ਉਹ ਮੁੰਡੇ ਨੂੰ ਆ ਜਾਣ ਦੇ ਵੀ ਨਾਲ 200 ਰੁਪਇਆ ਲੈ ਕੇ ਦੇ ਕੇ ਗਿਆ ਵੀ ਜੇ ਉਹ ਨਹੀਂ ਆਇਆ ਵੀਰੇ, ਮੈਂ ਫਿਰ ਤੂੰ ਉਹਨੂੰ ਪੁੱਛ ਲਈ ਆ ਕੇ ਵੀ ਤੂੰ ਲੈ ਲਈ। ਉਹ ਮੁੰਡੇ ਨੇ ਗੱਲ ਨਹੀਂ ਸੁਣੀ ਹੈਗੀ, ਉਹ ਮੈਨੂੰ ਲੈ ਗਿਆ ਉੱਪਰ ਵੀਰੇ ਉਹ। ਹਾਂ, ਉੱਪਰ ਉਹਨਾਂ ਨੇ ਬਣਾ ਲਈ ਵੀਡੀਓ, ਉਹਨੂੰ ਲੱਗਿਆ ਵੀ ਚੋਰ ਆ ਇਹ। ਹਾਂ, ਬੰਦਾ 200 ਰੁਪਇਆ ਦੇ ਕੇ ਗਿਆ ਸੀ। ਮੈਂ ਉੱਤੇ ਤਾਂ ਨਹੀਂ ਬੋਲਿਆ ਹੈਗਾ ਵੀ ਅਗਲੇ ਦਾ ਖਰਚਾ ਹੁੰਦਾ, ਅਗਲੇ ਦੀ ਬਾਜੀ ਕਰਾਈ ਆ ਉੱਤੇ, ਮੈਂ ਤਾਂ ਨਹੀਂ ਬੋਲਿਆ ਹੈਗਾ। ਹਾਂ, ਬੰਦਾ ਆਇਆ ਨਹੀਂ ਹੈਗਾ ਵੀਰੇ ਜਿਹਨੇ 200 ਰੁਪਇਆ ਦਿੱਤਾ ਸੀ।